ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਪਾਲ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। BJP ਆਗੂ ਗੇਜਾ ਰਾਮ ਦੇ ਬਿਆਨ ਤੇ ਭਖੀ ਸਿਆਸਤ, ਕਿਸਾਨਾਂ ਤੇ ਟਿੱਪਣੀ ਕਰ ਬੁਰੇ ਫਸੇ BJP ਆਗੂ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਖਟਖਟਾਇਆ ਹਾਈ ਕੋਰਟ ਦਾ ਦਰਵਾਜ਼ਾ, ਐਸਸੀ ਕਮਿਸ਼ਨ ਵੱਲੋਂ ਸ਼ੁਰੂ ਕੀਤੀ ਕਾਰਵਾਈ ਰੋਕਣ ਦੀ ਕੀਤੀ ਅਪੀਲ। ਹਾਈ ਕੋਰਟ 'ਚ ਅੰਮ੍ਰਿਤਪਾਲ ਸਿੰਘ ਨੇ ਪਾਈ ਪਟੀਸ਼ਨ, ਪੈਰੋਲ ਮਿਲਣ ਦੀ ਕੀਤੀ ਮੰਗ, ਸੰਸਦ ਸੈਸ਼ਨ 'ਚ ਹੋਣਾ ਚਾਹੁੰਦੇ ਨੇ ਸ਼ਾਮਿਲ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ BJP ਆਗੂ ਗੇਜਾ ਰਾਮ ਦੀ, ਜਿਨ੍ਹਾਂ ਨੇ ਅੱਜ ਇੱਕ ਵਿਵਾਦਿਤ ਬਿਆਨ ਦਿੱਤਾ ਹੈ ਤੇ ਬਿਆਨ ਤੋਂ ਬਾਅਦ ਘਿਰਦੇ ਹੋਏ ਇੱਥੇ ਆਗੂ ਨਜ਼ਰ ਆਏ ਨੇ। ਦੱਸ ਦਈਏ ਕਿ BJP ਆਗੂ ਗੇਜਾ ਰਾਮ ਦੇ ਬਿਆਨ ਤੇ ਵਿਵਾਦ ਸ਼ੁਰੂ ਹੋਇਆ। ਸੋ ਦੱਸ ਦਈਏ ਕਿ Aam Aadmi Party ਨੇ ਭਾਜਪਾ ਤੇ ਸਵਾਲ ਚੁੱਕੇ ਨੇ ਤੇ ਉੱਥੇ ਹੀ BJP ਆਗੂਆਂ ਦੇ ਅਜਿਹੇ ਬਿਆਨ ਉਹਨਾਂ ਦੀ ਸੋਚ ਨੂੰ ਦਰਸਾਉਂਦੇ ਨੇ, ਇਹ ਵੀ Aam Aadmi Party ਦਾ ਕਹਿਣਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ BJP ਆਗੂ ਗੇਜਾ ਰਾਮ ਨੇ ਕੇਂਦਰ ਦੀਆਂ ਸਹੂਲਤਾਂ ਤੇ ਬਿਆਨ ਦਿੱਤਾ ਹੈ। ਸੋ ਇਹ ਵੱਡਾ ਬਿਆਨ ਨਿਕਲ ਕੇ ਉਹਨਾਂ ਦਾ ਸਾਹਮਣੇ ਆਇਆ। ਦੱਸ ਦਈਏ ਕਿ ਕਿਸਾਨਾਂ ਨੂੰ ਮਿਲਣ ਵਾਲਾ 2000 ਰੁਪਇਆ ਅਤੇ ਆਟਾ ਦਾਲ ਸਕੀਮ ਦੇ ਉੱਪਰ ਗੇਜਾ ਰਾਮ ਨੇ ਵਿਵਾਦਿਤ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਜੇਕਰ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਦੀਆਂ ਸਹੂਲਤਾਂ ਪਸੰਦ ਨਹੀਂ, ਜੇਕਰ ਉਹਨਾਂ ਨੂੰ ਮੋਦੀ ਪਸੰਦ ਨਹੀਂ, ਤਾਂ ਉਹ 2-2 ਹਜ਼ਾਰ ਕਰਕੇ ਕੇਂਦਰ ਨੂੰ ਪੈਸੇ ਵਾਪਸ ਕਰ ਸਕਦੇ ਨੇ। ਸੋ ਅਜਿਹੇ ਵਿਵਾਦਿਤ ਬਿਆਨ ਤੇ ਘਿਰਦੇ ਹੋਏ ਗੇਜਾ ਰਾਮ ਨਜ਼ਰ ਆ ਰਹੇ ਨੇ, ਜਿਸ ਉੱਤੇ Aam Aadmi Party ਵੱਲੋਂ ਵੀ ਉਹਨਾਂ ਦੇ ਉੱਤੇ ਸਵਾਲ ਚੁੱਕੇ ਗਏ ਨੇ। ਸੋ ਦੱਸ ਦਈਏ ਕਿ Aam Aadmi Party ਦਾ ਕਹਿਣਾ ਹੈ ਕਿ ਇਸ 'ਚ ਪੰਜਾਬ ਦੇ ਕਿਸਾਨਾਂ ਦਾ ਟੈਕਸ ਵੀ ਸ਼ਾਮਿਲ ਹੈ। ਸੋ ਕੇਂਦਰ ਨੇ ਸਾਡੇ ਫੰਡ ਰੋਕੇ ਨੇ, MSP ਨੂੰ ਕਮਜ਼ੋਰ ਕੀਤਾ ਹੈ ਤੇ ਨਾਲੇ Aam Aadmi Party ਨੇ ਇਹ ਵੀ ਸਵਾਲ ਚੁੱਕਿਆ ਕਿ BJP ਆਗੂ ਨੇ ਅਜਿਹੇ ਬਿਆਨ ਤੇ ਆਖਿਰ ਜਾਖੜ ਚੁੱਪ ਕਿਉਂ ਨੇ। ਸੋ ਇਹ ਵੀ ਸਵਾਲ ਚੁੱਕਦੀ ਹੋਈ ਪੰਜਾਬ ਦੀ Aam Aadmi Party ਨਜ਼ਰ ਆਈ ਹੈ। ਸੋ ਦੱਸ ਦਈਏ ਕਿ ਗੇਜਾ ਰਾਮ, ਜਿਨ੍ਹਾਂ ਨੇ ਕਿ ਵੱਡਾ ਵਿਵਾਦਿਤ ਬਿਆਨ ਦਿੱਤਾ ਹੈ ਕਿ ਜੇਕਰ ਇੱਥੇ ਕਿਸਾਨਾਂ ਨੂੰ ਮੋਦੀ ਨਹੀਂ ਪਸੰਦ ਤਾਂ ਕਿਸਾਨ ਇੱਥੇ ਕੇਂਦਰ ਦਾ ਪੈਸਾ ਵਾਪਸ ਕਰ ਦੇਣ, 2-2 ਹਜ਼ਾਰ ਰੁਪਏ ਜਿਹੜੇ ਕਿਸਾਨਾਂ ਦੇ ਖਾਤੇ ਦੇ ਵਿੱਚ ਆਉਂਦੇ ਨੇ, ਤੇ ਨਾਲ ਹੀ ਨਰੇਗਾ ਸਕੀਮ ਤੇ ਹੋਰ ਜਿਹੜੀਆਂ ਕੱਚੇ ਘਰਾਂ ਨੂੰ ਪੱਕੇ ਕਰਨ ਵਾਲੀ ਸਕੀਮ ਜਿਹੜੀਆਂ ਨੇ, ਅਜਿਹੀਆਂ ਸਕੀਮਾਂ ਨੂੰ ਲੈ ਕੇ ਬੋਲਦੇ ਹੋਏ ਇੱਥੇ ਗੇਜਾ ਰਾਮ ਜਿਹੜੇ ਨੇ ਉਹ ਨਜ਼ਰ ਆਏ ਨੇ। ਸੋ ਜਿਸ ਤੋਂ ਬਾਅਦ ਲਗਭਗ ਪੂਰੇ ਪੰਜਾਬ ਦੇ ਵਿੱਚ ਸਿਆਸਤ ਗਰਮਾਈ ਹੈ ਤੇ ਉਹਨਾਂ ਦੇ ਉੱਪਰ ਤੰਜਬਾਜ਼ੀ ਜਿਹੜੀ ਹੈ ਉਹ ਫਿਲਹਾਲ ਦੀ ਘੜੀ ਹੁਣ ਦੂਜੇ ਲੋਕਾਂ ਨੇ ਵੀ ਸ਼ੁਰੂ ਕਰ ਦਿੱਤੀ ਹੈ। ਸੋ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸੋ ਇੱਥੇ ਇਹ ਵੀ ਕਿਹਾ ਗਿਆ ਹੈ ਕਿ ਅਜਿਹੇ ਬਿਆਨ ਦੇ ਕੇ ਕੋਈ ਵੀ ਜਿਹੜਾ ਆਗੂ ਹੈ ਉਹ ਆਪਣੀ ਹੀ ਪਾਰਟੀ ਦੇ ਲਈ ਜਿਹੜਾ ਟੋਏ ਪੁੱਟਣ ਦਾ ਕੰਮ ਕਰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਏ ਤਾਂ BJP ਪਾਰਟੀ ਪਹਿਲਾਂ ਹੀ ਕਾਫੀ ਡਾਊਨਫਾਲ ਚੱਲ ਰਹੀ ਹੈ ਤੇ ਅਜਿਹੇ ਜਿਹੜੇ ਵਿਵਾਦਿਤ ਬਿਆਨ ਨੇ ਉਹ ਪੰਜਾਬ ਦੇ ਲੋਕਾਂ ਦਾ ਹੋਰ ਜ਼ਿਆਦਾ ਜਿਹੜਾ ਭਰੋਸਾ ਹੈ ਉਹ ਤੋੜਦੇ ਨੇ। ਸੋ ਅਜਿਹੇ ਬਿਆਨਬਾਜ਼ੀ ਕਰਨ ਵਾਲਿਆਂ ਦੀ ਜਿਹੜੀ ਮਾਨਸਿਕਤਾ ਹੈ ਉਹ ਕਿੱਦਾਂ ਦੀ ਹੈ, ਇਹ ਵੀ Aam Aadmi Party ਕਹਿੰਦੀ ਹੋਈ ਨਜ਼ਰ ਆਈ ਹੈ ਕਿ ਅਜਿਹੀ ਜਿਹੜੀ ਬਿਆਨਬਾਜ਼ੀ ਹੈ ਉਹ ਕਰਕੇ ਇਹ ਜਿਹੜੇ BJP ਦੇ ਆਗੂ ਨੇ ਉਹ ਆਪਣੀ ਇਮੇਜ ਯਾਨੀ ਕਿ ਆਪਣਾ ਜਿਹੜਾ ਚਿਹਰਾ ਹੈ ਲੋਕਾਂ ਦੇ ਵਿੱਚ ਅਸਲ ਮਾਇਨੇ ਦੇ ਵਿੱਚ ਦਿਖਾਉਂਦੇ ਹੋਏ ਨਜ਼ਰ ਆਉਂਦੇ ਨੇ। ਸੋ ਇਹ ਵੀ ਕਹਿੰਦੇ ਹੋਏ Aam Aadmi Party ਅੱਜ ਨਜ਼ਰ ਆਈ ਹੈ।
ਤੇ ਉਧਰ ਹੁਣ ਦੂਜੇ ਪਾਸੇ ਗੱਲ ਕਰਦੇ ਆ ਰਾਜਾ ਵੜਿੰਗ ਦੀ, ਜਿਨ੍ਹਾਂ ਨੂੰ ਐਸਸੀ ਕਮਿਸ਼ਨ ਨੇ ਤਲਬ ਕੀਤਾ ਸੀ ਤੇ ਫਿਲਹਾਲ ਹੁਣ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਹੈ ਕਿ ਇਸ ਮਾਮਲੇ ਤੋਂ ਉਹਨਾਂ ਨੂੰ ਰਾਹਤ ਮਿਲ ਸਕੇ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ। ਸੋ ਐਸਸੀ ਕਮਿਸ਼ਨ ਵੱਲੋਂ ਸ਼ੁਰੂ ਕੀਤੀ ਗਈ ਕਾਰਵਾਈ ਨੂੰ ਰੋਕਣ ਦੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਸੋ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਚਾਰ ਦੌਰਾਨ 2 ਨਵੰਬਰ ਨੂੰ ਬੂਟਾ ਸਿੰਘ ਬਾਰੇ ਦਿੱਤੇ ਗਏ ਬਿਆਨ ਤੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਸ਼ੁਰੂ ਕੀਤੀ ਗਈ ਕਾਰਵਾਈ ਨੂੰ ਰੋਕਿਆ ਜਾਣਾ ਚਾਹੀਦਾ ਹੈ। ਸੋ ਵੜਿੰਗ ਨੇ ਦਲੀਲ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵਿਰੁੱਧ 4 ਨਵੰਬਰ ਨੂੰ ਹੀ FIR ਦਰਜ ਕੀਤੀ ਜਾ ਚੁੱਕੀ ਹੈ ਤੇ ਇਸ ਦੇ ਲਈ ਕਮਿਸ਼ਨ ਦੇ ਲਈ ਸਮਾਨਾਂਤਰ ਕਾਰਵਾਈ ਕਰਨਾ ਉਚਿਤ ਨਹੀਂ ਹੈ। ਸੋ ਉਹਨਾਂ ਕਮਿਸ਼ਨ ਦੇ ਚੇਅਰਮੈਨ ਅਤੇ ਰਾਜਨੀਤਿਕ ਦੁਰਭਾਵਨਾ ਤੋਂ ਕੰਮ ਕਰਨ ਦਾ ਦੋਸ਼ ਲਗਾਇਆ ਤੇ ਵੜਿੰਗ ਨੇ ਕਿਹਾ ਕਿ ਚੇਅਰਮੈਨ ਨੇ ਲਗਾਤਾਰ ਉਹਨਾਂ ਵਿਰੁੱਧ ਜਨਤਕ ਬਿਆਨ ਦਿੱਤੇ ਨੇ, ਜਿਸ ਨਾਲ ਪੂਰੀ ਪ੍ਰਕਿਰਿਆ ਪੱਖਪਾਤੀ ਜਾਪਦੀ ਹੈ। ਸੋ ਦੱਸ ਦਈਏ ਕਿ ਕੇਂਦਰੀ ਮੰਤਰੀ ਬੂਟਾ ਸਿੰਘ ਦੇ ਉੱਪਰ ਦਰਅਸਲ ਰਾਜਾ ਵੜਿੰਗ ਨੇ ਅਜਿਹਾ ਬਿਆਨ ਦਿੱਤਾ ਸੀ ਜਿਹੜਾ ਕਿ ਨਾ ਗਵਾਰਾ ਸੀ। ਸੋ ਅਜਿਹੇ ਬਿਆਨਾਂ ਤੋਂ ਹਾਲਾਂਕਿ ਬਚਣਾ ਵੀ ਚਾਹੀਦਾ ਹੈ, ਪਰ ਇੱਥੇ ਜੇਕਰ ਰਾਜਾ ਵੜਿੰਗ ਦੇ ਬਿਆਨ ਦੀ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਨੇ ਹਾਲਾਂਕਿ ਮੁਆਫੀ ਵੀ ਇਸ ਬਾਬਤ ਮੰਗੀ ਸੀ, ਪਰ ਬਾਅਦ ਦੇ ਵਿੱਚੋਂ ਐਸਸੀ ਕਮਿਸ਼ਨ ਨੇ ਉਹਨਾਂ ਦੇ ਉੱਪਰ ਜਿਹੜੀ ਹੈ FIR ਵੀ ਦਰਜ ਹੋਈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਸੀ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੇ ਵਕੀਲਾਂ ਦੇ ਵੱਲੋਂ ਆਪਣੀ ਜਿਹੜੀ ਰਾਏ ਹੈ ਉਹ ਸਾਹਮਣੇ ਰੱਖੀ ਗਈ ਸੀ ਤੇ ਰਾਏ ਤੋਂ ਬਾਅਦ ਕਹਿ ਸਕਦੇ ਆ ਕਿ ਐਸਸੀ ਕਮਿਸ਼ਨ ਨੇ ਇਹ ਵੀ ਹੁਕਮ ਦਿੱਤਾ ਸੀ ਕਿ ਰਾਜਾ ਵੜਿੰਗ ਜਿੱਥੇ ਕਿਤੇ ਵੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਲਦ ਤੋਂ ਜਲਦ ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ। ਸੋ ਅਜਿਹੀਆਂ ਜਿਹੜੀਆਂ ਖਬਰਾਂ ਸੀ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਸੀ। ਫਿਲਹਾਲ ਦੀ ਘੜੀ ਕਹਿ ਸਕਦੇ ਆ ਕਿ ਰਾਜਾ ਵੜਿੰਗ ਨੇ ਹੁਣ ਹਾਈ ਕੋਰਟ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਆਪਣਾ ਮਸਲਾ ਰੱਖਿਆ। ਸੋ ਹਾਈ ਕੋਰਟ ਇਸ ਮਾਮਲੇ ਦੇ ਬਾਰੇ ਕੀ ਕੁਝ ਸੋਚਦੀ ਹੈ ਜਾਂ ਕੀ ਕੁਝ ਫੈਸਲਾ ਨਿਕਲ ਕੇ ਹਾਈ ਕੋਰਟ ਦਾ ਵੀ ਸਾਹਮਣੇ ਆ ਸਕਦਾ ਹੈ, ਇਹ ਵੀ ਦੇਖਣਾ ਹੋਏਗਾ। ਤੇ ਦੂਜੇ ਪਾਸੇ ਰਾਜਾ ਵੜਿੰਗ ਕੀ ਇਹਨਾਂ ਮੁਸ਼ਕਿਲਾਂ ਦੇ ਵਿੱਚੋਂ ਨਿਕਲਦੇ ਹੋਏ ਨਜ਼ਰ ਆਉਣਗੇ, ਇਹ ਵੀ ਇੱਥੇ ਦੇਖਣਾ ਹੋਏਗਾ। ਤੇ ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਦੀ, ਜਿਨ੍ਹਾਂ ਨੇ ਵੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਤਾਂ ਜੋ ਉਹਨਾਂ ਨੂੰ ਪੈਰੋਲ ਮਿਲ ਸਕੇ। ਸੋ ਪੈਰੋਲ ਦੀ ਮੰਗ ਇੱਥੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ, ਜੋ ਕਿ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਸੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਹੈ। ਸੋ ਇੱਥੇ ਦੱਸ ਦਈਏ ਕਿ ਪਟੀਸ਼ਨ ਦਾਇਰ ਕਰਕੇ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਅੰਤਰਿਮ ਜ਼ਮਾਨਤ ਦੀ ਮੰਗ ਕੀਤੀ ਹੈ। ਸੋ ਪਟੀਸ਼ਨ ਦੇ ਵਿੱਚ NSA ਦੀ ਧਾਰਾ 15 ਦਾ ਹਵਾਲਾ ਦਿੱਤਾ ਗਿਆ, ਜੋ ਵਿਸ਼ੇਸ਼ ਹਾਲਾਤਾਂ ਦੇ ਵਿੱਚ ਕਿਸੇ ਵਿਅਕਤੀ ਨੂੰ ਪੈਰੋਲ ਦਾ ਅਧਿਕਾਰ ਦਿੰਦੀ ਹੈ। ਸੋ ਵਕੀਲ ਇਮਾਨ ਸਿੰਘ ਖਾਰਾ ਦੇ ਰਾਹੀਂ ਦਾਇਰ ਪਟੀਸ਼ਨ ਦੇ ਵਿੱਚ ਆਖਿਆ ਗਿਆ ਹੈ ਕਿ ਅਪ੍ਰੈਲ 2023 ਤੋਂ ਰੋਕਥਾਮ ਹਿਰਾਸਤ ਦੇ ਵਿੱਚ ਹੋਣ ਦੇ ਬਾਵਜੂਦ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਸੀਟ ਤੋਂ ਜਿਹੜਾ ਹੈ 2024 ਦੀਆਂ ਲੋਕ ਸਭਾ ਚੋਣਾਂ ਲਗਭਗ 4 ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤੀਆਂ ਸਨ ਅਤੇ ਅਜੇ ਵੀ ਲਗਭਗ 19 ਲੱਖ ਵੋਟਰਾਂ ਦੀ ਨੁਮਾਇੰਦਗੀ ਕਰ ਰਹੇ ਨੇ। ਸੋ ਉਹਨਾਂ ਨੇ ਮੰਗ ਕੀਤੀ ਹੈ ਕਿ ਕੇਂਦਰ ਅਤੇ ਰਾਜ ਸਰਕਾਰਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਪਰੰਤੂ ਉਹਨਾਂ ਨੂੰ ਪੈਰੋਲ ਤੇ ਰਿਹਾ ਕੀਤਾ ਜਾਵੇ ਜਾਂ ਘੱਟੋ ਘੱਟ ਸਦਨ ਸੈਸ਼ਨ ਦੌਰਾਨ ਉਹਨਾਂ ਦੀ ਨਿੱਜੀ ਮੌਜੂਦਗੀ ਯਕੀਨੀ ਬਣਾਈ ਜਾਵੇ। ਸੋ ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ 17 ਅਪ੍ਰੈਲ 2024 ਨੂੰ ਉਹਨਾਂ ਦੇ ਵਿਰੁੱਧ ਤੀਜੀ ਵਾਰ NSA ਦਾ ਹੁਕਮ ਜਾਰੀ ਕੀਤਾ ਗਿਆ ਸੀ, ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਨ। ਸੋ ਜਦੋਂ ਬਾਅਦ ਦੇ ਵਿੱਚ ਸਲਾਹਕਾਰ ਬੋਰਡ ਨੇ ਉਹਨਾਂ ਦੀ ਨਿਰੰਤਰ NSA ਦੇ ਲਈ ਢੁਕਵੇਂ ਆਧਾਰ ਤੇ ਲੱਭੇ ਤਾਂ 24 ਜੂਨ ਨੂੰ ਨਜ਼ਰਬੰਦੀ ਜਿਹੜੀ ਹੈ ਉਹ ਤੀਜੀ ਵਾਰ ਵਧਾ ਦਿੱਤੀ ਗਈ ਸੀ, ਯਾਨੀ ਕਿ ਤੀਜੀ ਵਾਰ NSA ਜਿਹੜਾ ਹੈ ਉਹਨਾਂ ਦੇ ਉੱਪਰ ਲਗਾ ਦਿੱਤਾ ਗਿਆ ਸੀ। ਸੋ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੇ 13 ਨਵੰਬਰ ਨੂੰ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੈਰੋਲ ਦੇ ਲਈ ਅਰਜ਼ੀ ਦਿੱਤੀ ਸੀ, ਪਰ ਹੁਣ ਇਸ ਉੱਤੇ ਕੀ ਕੁਝ ਨਿਕਲ ਕੇ ਫੈਸਲਾ ਸਾਹਮਣੇ ਆਉਂਦਾ ਹੈ, ਇਹ ਵੀ ਦੇਖਣਾ ਹੋਏਗਾ ਕਿ ਹਾਈ ਕੋਰਟ ਇੱਥੇ ਕੋਈ ਵੱਡੀ ਰਾਹਤ ਅੰਮ੍ਰਿਤਪਾਲ ਸਿੰਘ ਨੂੰ ਦਿੰਦੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਹਾਈ ਕੋਰਟ ਦਾ ਜਿਹੜਾ, ਮਾਫ ਕਰਨਾ, ਇੱਥੇ ਅਦਾਲਤਾਂ ਦਾ ਜਿਹੜਾ ਰੁਖ ਹੈ ਉਹ ਕੀਤਾ ਜਾ ਚੁੱਕਾ ਹੈ। ਇੱਥੋਂ ਇਲਾਵਾ ਸੁਪਰੀਮ ਕੋਰਟ ਦਾ ਵੀ ਉਹਨਾਂ ਦੇ ਵੱਲੋਂ ਰੁਖ ਕੀਤਾ ਗਿਆ ਸੀ, ਪਰ ਸੁਪਰੀਮ ਕੋਰਟ ਨੇ ਇਹ ਦਲੀਲ ਦਿੱਤੀ ਸੀ ਕਿ ਪਹਿਲਾਂ ਤੁਸੀਂ ਹਾਈ ਕੋਰਟ ਜਾਵੋ ਤੇ ਹਾਈ ਕੋਰਟ ਦੇ ਵਿੱਚ ਜੇਕਰ ਤੁਹਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਫਿਰ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਹੋ। ਪਰ ਹਾਈ ਕੋਰਟ ਨੂੰ ਵੀ ਸੁਪਰੀਮ ਕੋਰਟ ਨੇ ਇੱਥੇ ਆਦੇਸ਼ ਦਿੱਤੇ ਸੀ ਕਿ ਮਹਿਜ਼ ਜਿਹੜਾ ਹੈ ਕੁਝ ਕੁ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਸੀ ਕਿ ਇੰਨੇ ਕੁ ਹਫ਼ਤੇ ਦੇ ਵਿੱਚ ਤੁਸੀਂ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਹ ਮਾਮਲਾ ਹੈ, ਮਸਲਾ ਹੈ, ਇਸ ਉੱਤੇ ਜਿਹੜੀ ਕਾਰਵਾਈ ਹੈ ਉਹਨੂੰ ਯਕੀਨੀ ਬਣਾਓ ਜਾਂ ਫਿਰ ਉਸ ਉੱਪਰ ਕੋਈ ਨਾ ਕੋਈ ਫੈਸਲਾ ਜੋ ਹੈ ਉਹ ਦੇ ਕੇ ਤੁਸੀਂ ਇੱਥੇ ਜਿਹੜਾ ਆਪਣਾ ਫੈਸਲਾ ਹੈ ਉਹ ਸੁਣਾ ਸਕਦੇ ਹੋ। ਸੋ ਇਹ ਦੇਖਣਾ ਹੋਏਗਾ ਕਿ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਕਹਿੰਦਾ ਹੈ। ਸੋ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਵਿਧਾਇਕ ਦੀ, ਜਿਨ੍ਹਾਂ ਨੇ ਵਿਵਾਦਿਤ ਬਿਆਨ ਦਿੱਤਾ ਹੈ। ਸੋ ਦੱਸ ਦਈਏ ਕਿ ਚਰਨਜੀਤ ਸਿੰਘ ਨੇ ਅੱਜ ਇੱਕ ਵੱਡਾ ਵਿਵਾਦਿਤ ਬਿਆਨ ਦਿੱਤਾ, ਜਿਸ ਤੋਂ ਬਾਅਦ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆਇਆ ਸੀ। ਦੱਸ ਦਈਏ ਕਿ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਹੋਣਾ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਮਾਤ ਦੇ ਕੇ ਜਿੱਤ ਪ੍ਰਾਪਤ ਕੀਤੀ ਸੀ ਤੇ ਉੱਥੇ ਹੀ ਅੱਜ ਦੱਸ ਦਈਏ ਕਿ ਬਿਆਨਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਏ ਨੇ ਇੱਥੇ ਵਿਧਾਇਕ ਸਾਹਿਬ। ਸੋ ਖਰੜ ਦੇ ਵਿੱਚ ਇੱਕ ਧਰਨਾ ਸੀ ਜਿੱਥੇ ਬਾਰ ਐਸੋਸੀਏਸ਼ਨ ਤੇ ਕੁਝ ਹੋਰ ਜਥੇਬੰਦੀਆਂ ਮੌਜੂਦ ਸੀ। ਸੋ ਉਹਨਾਂ ਦਾ ਵਿਰੋਧ ਸੀ ਕਿ ਕੁਝ ਜ਼ਿਲ੍ਹੇ ਜਿਹੜੇ ਨੇ ਮੋਹਾਲੀ ਤੋਂ ਅੱਡ ਕਰਕੇ ਰੂਪਨਗਰ ਦੇ ਵਿੱਚ ਜੋੜੇ ਜਾ ਰਹੇ ਨੇ, ਤਾਂ ਉੱਥੇ ਚਰਨਜੀਤ ਜਿਹੜੇ ਨੇ ਉਹ ਭਰੋਸਾ ਦਿਵਾਉਣ ਪਹੁੰਚੇ ਤੇ ਜਦੋਂ ਕਿਸਾਨਾਂ ਨੇ ਉਹਨਾਂ ਕੋਲ ਸਵਾਲ ਪੁੱਛੇ ਤਾਂ ਵਿਧਾਇਕ ਨੇ ਕਿਹਾ ਕਿ 10ਵੀਂ ਪਾਸ ਲੋਕ ਮੇਰੇ ਤੋਂ ਸਵਾਲ ਨਾ ਕਰਨ। ਬਾਅਦ ਵਿੱਚ ਉਹਨਾਂ ਨੇ ਹਾਲਾਂਕਿ ਮੁਆਫੀ ਵੀ ਮੰਗੀ ਹੈ। ਕਿਉਂ ਮੁਆਫੀ ਮੰਗਣੀ ਪਈ ਤੇ ਕਿਉਂ ਇੱਥੇ ਵਿਧਾਇਕ ਨੇ ਅਜਿਹਾ ਬਿਆਨ ਦਿੱਤਾ, ਉਸ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀਆਂ ਵੀ ਚਰਚਾਵਾਂ ਨੇ। ਸੋ ਲੋਕ ਜਿਹੜੇ ਨੇ ਆਪਣੇ ਮਸਲਿਆਂ ਨੂੰ ਲੈ ਕੇ ਹਾਲਾਂਕਿ ਧਰਨੇ ਲਗਾ ਰਹੇ ਸੀ ਤੇ ਉੱਥੇ ਮੌਕੇ ਤੇ ਜਦੋਂ ਵਿਧਾਇਕ ਪਹੁੰਚੇ ਤਾਂ ਵਿਧਾਇਕ ਨੂੰ ਇੱਥੇ ਸਵਾਲ ਜਵਾਬ ਜਿਹੜੇ ਨੇ ਉਹ ਕਰਨੇ ਪੈ ਗਏ। ਵਿਧਾਇਕ ਤੋਂ ਆਮ ਲੋਕਾਂ ਨੇ ਵੀ ਸਵਾਲ ਪੁੱਛੇ, ਕਿਸਾਨਾਂ ਨੇ ਵੀ ਸਵਾਲ ਪੁੱਛੇ। ਸੋ ਇੱਥੇ ਜਦੋਂ ਕਿਸੇ ਨੇ ਸਵਾਲ ਪੁੱਛਿਆ ਤਾਂ ਉੱਥੇ ਵਿਧਾਇਕ ਭੜਕਦੇ ਹੋਏ ਨਜ਼ਰ ਆਏ ਤੇ ਵਿਧਾਇਕ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਮੈਂ ਇੱਥੇ ਪੜ੍ਹਿਆ ਲਿਖਿਆ ਹਾਂ, ਮੈਂ ਇੱਥੇ MS ਕੀਤਾ ਹੋਇਆ, ਸੋ ਮੈਨੂੰ 10ਵੀਂ ਪਾਸ ਕੋਈ ਬੰਦਾ ਸਵਾਲ ਨਾ ਪੁੱਛੇ, ਮੈਨੂੰ ਇਹ ਬਿਲਕੁਲ ਪਸੰਦ ਨਹੀਂ। ਸੋ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਵਿਧਾਇਕ ਦੇ ਵੱਲੋਂ ਆਪਣਾ ਜਿਹੜਾ ਈਗੋ ਹੈ ਉਹ ਦਿਖਾਇਆ ਗਿਆ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਵੀ ਵਿਧਾਇਕ ਨੂੰ ਲੈ ਕੇ ਫਿਰ ਬਾਅਦ ਦੇ ਵਿੱਚ ਕਾਫੀ ਚਰਚਾਵਾਂ ਤੇਜ਼ ਹੋਈਆਂ ਤੇ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਹੋਰ ਵੀ ਸਵਾਲ ਜਿਹੜੇ ਨੇ ਉਹ ਪੁੱਛਣੇ ਸ਼ੁਰੂ ਕਰ ਦਿੱਤੇ। ਸੋ ਜਿਸ ਨੂੰ ਲੈ ਕੇ ਲੋਕਾਂ ਨੇ ਉਹਨਾਂ ਨੂੰ ਘੇਰਾ ਪਾਇਆ ਤੇ ਲੋਕਾਂ ਤੇ ਕਿਸਾਨਾਂ ਨੇ ਆਖਿਆ ਕਿ ਤੁਸੀਂ ਵੋਟਾਂ ਵੀ ਪੜ੍ਹੇ ਲਿਖੇ MS MBBS ਕੀਤੇ ਹੋਏ ਲੋਕਾਂ ਤੋਂ ਹੀ ਲਈਆਂ ਹੋਣੀਆਂ। ਸੋ ਅਜਿਹੇ ਦੇ ਵਿੱਚ ਵਿਧਾਇਕ ਦੀ ਕਿਰਕਰੀ ਕੀਤੀ ਗਈ ਤੇ ਅਜਿਹੇ ਵਿਵਾਦ ਵਧਣ ਤੋਂ ਬਾਅਦ ਜਿਹੜਾ ਹੈ ਮਾਮਲਾ ਕਾਫੀ ਹੱਦ ਤੱਕ ਜਦੋਂ ਭਖਦਾ ਨਜ਼ਰ ਆਇਆ ਤਾਂ ਵਿਧਾਇਕ ਦੇ ਵੱਲੋਂ ਇੱਥੇ ਮਾਫੀ ਵੀ ਜਿਹੜੀ ਹੈ ਉਹ ਮੰਗੀ ਗਈ, ਪਰ ਬਾਅਦ ਦੇ ਵਿੱਚ ਵੀ ਇੱਥੇ ਮਾਮਲਾ ਕਾਫੀ ਹੱਦ ਤੱਕ ਭਖਦਾ ਹੋਇਆ ਨਜ਼ਰ ਆਇਆ। ਸੋ ਚਮਕੌਰ ਸਾਹਿਬ ਤੋਂ ਵਿਧਾਇਕ ਨੇ ਡਾਕਟਰ ਚਰਨਜੀਤ ਸਿੰਘ, ਜਿਨ੍ਹਾਂ ਨੇ ਅੱਜ ਅਜਿਹਾ ਵਿਵਾਦਿਤ ਬਿਆਨ ਦੇ ਕੇ ਆਪਣੇ ਆਪ ਨੂੰ ਘਿਰਵਾ ਲਿਆ ਜਾਂ ਫਿਰ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵਿਚਰਨ ਗਏ ਸੀ, ਪਰ ਇੱਥੇ ਲੋਕ ਜਿਹੜੇ ਨੇ ਲੋਕਾਂ ਦੇ ਖਿਲਾਫ ਹੀ ਬੋਲਦੇ ਹੋਏ ਵਿਧਾਇਕ ਨਜ਼ਰ ਆਏ ਨੇ। ਸੋ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਮੈਂ 10ਵੀਂ ਪਾਸ ਲੋਕ ਜਿਹੜੇ ਨੇ ਉਹ ਮੇਰੇ ਕੋਲੋਂ ਸਵਾਲ ਨਾ ਪੁੱਛਣ। ਸੋ ਅਜਿਹਾ ਬਿਆਨ ਦੇਣ ਤੋਂ ਬਾਅਦ ਜਦੋਂ ਮਾਹੌਲ ਕਾਫੀ ਭਖਦਾ ਹੋਇਆ ਨਜ਼ਰ ਆਇਆ, ਹਾਲਾਂਕਿ ਵਿਧਾਇਕ ਦੇ ਵੱਲੋਂ ਫਿਰ ਬਾਅਦ ਦੇ ਵਿੱਚ ਇਸ ਮਸਲੇ ਦੇ ਉੱਤੇ ਮਾਫੀ ਵੀ ਮੰਗੀ ਗਈ ਹੈ। ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।